ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਤੜਕੇ ਤੜਕੇ ਆਪਾਂ ਸਭ ਤੋਂ ਪਹਿਲਾਂ ਟਾਇਰ ਚੇਂਜ ਕੀਤਾ। ਟਾਇਰ 'ਚ ਹਵਾ ਫੁੱਲ ਕਰਕੇ ਆਪਾਂ ਚੱਲ ਗਏ ਪਿਕਅਪ ਕਰਨ ਲਈ ਅਤੇ ਇੱਥੇ ਪਹੁੰਚ ਗਏ ਆਪਾਂ ਪਿਕਅਪ ਕਰਨ ਅਠਾਰਾਂ ਮਾਊਂਟ Winnipeg ਦੇ ਵਿੱਚ। ਕਿੱਡੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਖੜ੍ਹੀਆਂ, ਇੰਨੀਆਂ ਮਸ਼ੀਨਾਂ ਦੇਖ ਕੇ ਦਿਲ ਖੁਸ਼ ਹੋ ਗਿਆ। ਗੋਰਾ ਉਹ ਕਹਿੰਦਾ ਮੈਂ ਹੈਲਪ ਕਰਦਾ ਤੇਰੀ, ਤੂੰ ਅੱਗੋਂ ਯੂ ਟਰਨ ਮਾਰ ਕੇ ਲਿਆ ਟਰੱਕ ਦੀ। ਸੋ ਆਪਾਂ ਯੂ ਟਰਨ ਮਾਰਨ ਤੁਰ ਗਏ। ਕਿਆ ਬਾਤ ਆ, ਕਿੰਨੀਆਂ ਘੈਂਟ ਮਸ਼ੀਨਾਂ, ਸਾਰੀਆਂ ਚੱਕਣ ਨੂੰ ਮੈਨੂੰ ਦੇ ਦੇਣ ਨਜ਼ਾਰਾ ਆ ਜਾਣਾ। ਕਹਿਣ ਵੀ ਲਾਈ ਚੱਲ ਲੋਡ, ਚੱਕੀ ਚੱਲ। ਬੜੀ ਟੈੜੀ ਜਗ੍ਹਾ ਦੇ ਉੱਤੇ ਆਪਾਂ ਯੂ ਟਰਨ ਮਾਰਨ ਤੁਰ ਗਏ ਹਾਂ ਅਤੇ ਆਪਾਂ ਇੱਥੋਂ ਆਪਦੇ ਟਰੱਕਿੰਗ ਸਕਿੱਲ ਦਿਖਾਉਣੇ ਸ਼ੁਰੂ ਕਰਤੇ। ਪਿਛਲਾ ਟਾਇਰ ਸਕੈਡ ਦੇ ਜਮਾਂ ਨਾਲੋਂ ਟਪਾਇਆ। ਜਾਂਦੇ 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 ਕੱਟੀਆ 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 ਐ ਉਹ ਚੱਕੋ। ਚਾਰ ਕੁ ਸੂਤਾਂ ਦੀ ਵਿੱਥ ਤੋਂ ਆਪਾਂ ਯੂ ਟਰਨ ਮਾਰ ਲਈ ਆ। ਯੂ ਟਰਨ ਮਾਰ ਕੇ ਆਪਾਂ ਬੈਕ ਪਹੁੰਚ ਗਏ ਮਸ਼ੀਨ ਕੋਲੇ। ਮਸ਼ੀਨ ਦਾ ਕੀਤਾ ਮੁਆਇਨਾ, ਕੋਈ ਟੁੱਟ ਭੱਜ ਕਿਤੋਂ ਕੁਛ ਹੈ ਨਹੀਂ। ਮੇਕ ਸ਼ੋਰ ਕਰ ਲਿਆ ਵੀ ਗਲਾਸ ਗਲੂਸ ਸਾਰੇ ਸਹੀ ਆ, ਕਿਉਂਕਿ ਕੱਲ੍ਹ ਨੂੰ ਆਪਣੇ ਸਿਰ ਨਾ ਪੈ ਜੇ। ਇਹ ਇਹ ਸਨੋ ਧੱਕਣ ਵਾਲੀ ਹੁੰਦੀ ਆ ਜਾਂ ਫਿਰ ਇਹ ਗ੍ਰੈਵਲ ਰੋਡ ਦੇ ਉੱਤੇ ਗ੍ਰੈਵਲ ਰੋਡ ਨੂੰ ਪੱਧਰਾ ਕਰਨ ਲਈ ਹੁੰਦੀ ਆ। ਮਡਗਾਰਡ ਜਿਹੜਾ ਪਾਟਿਆ ਵਾ, ਸਾਰੀਆਂ ਜ਼ਰੂਰੀ ਦੀਆਂ ਫੋਟੋਆਂ ਖਿੱਚ ਕੇ ਵੀਡੀਓ ਬਣਾ ਕੇ ਰੈਡੀ ਕਰਕੇ ਫਿਰ ਆਪਾਂ ਟ੍ਰੇਲਰ ਕਰਨ ਲੱਗੇ ਡਿਟੈਚ। ਟ੍ਰੇਲਰ ਡਿਟੈਚ ਕਰਤਾ, ਸਾਈਡ 'ਤੇ ਕਰਕੇ ਲਾਤਾ ਝੋਟਾ। ਹੁਣ ਗੋਰਾ ਲੈ ਕੇ ਆਉਂਦਾ ਮਸ਼ੀਨ ਅਤੇ ਆਪਾਂ ਸਟੱਫ ਕਰਤਾ ਥੱਲੇ। ਆਉਣ ਦੇ ਬਈ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਮੈਂ ਭੱਜ ਕੇ ਜਾ ਕੇ ਟ੍ਰੇਲਰ ਦੇ ਉੱਪਰ ਖੜ੍ਹ ਜਾਣਾ, ਲਈ ਆ ਸਿੱਧਾ ਕਰਕੇ। ਆਉਂਦੇ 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 ਆਉਂਦੇ, ਲਓ ਵੀ ਗੋਰਾ ਬਾਊ ਹੌਲੀ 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 ਮਸ਼ੀਨ ਚਲਾ ਚੜ੍ਹਾ ਰਿਹਾ, ਆਪਾਂ ਨੂੰ ਦੱਸ ਰਹੇ ਹਾਂ ਸੱਜੇ ਲਿਆ, ਖੱਬੇ ਲਿਆ, ਸੱਜੇ ਲਿਆ, ਖੱਬੇ ਲਿਆ। कभी उसको हमारी समझ नहीं आ रही थी, कभी हमको उसकी समझ नहीं आ रही थी। हम इशारों में समझा रहे थे, पर ऐसे करते करते इधर उधर इधर उधर ਸੱਜੇ ਖੱਬੇ ਕਰਤੇ ਕਰਤੇ ਹੋਏ ਗੋਰੇ ਬਾਊ ਨੇ ਲਿਆ ਕੇ ਟ੍ਰੇਲਰ ਮਸ਼ੀਨ ਦੇ ਉੱਤੇ ਚਾੜਤਾ। ਆਉਂਦੇ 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 ਲੈਫਟ ਲਿਆ, ਸਿੱਧਾ ਲਿਆ। ਉਹ ਵੀ ਕੰਫਿਊਜ਼, ਮੈਂ ਵੀ ਕੰਫਿਊਜ਼, ਮੇਰਾ ਲੈਫਟ ਉਹਦਾ ਲੈਫਟ, ਉਹਦਾ ਲੈਫਟ ਮੇਰਾ ਲੈਫਟ, ਕੀ ਚੱਲ ਰਿਹਾ? ਮੇਰਾ ਲੈਫਟ ਉਹਦਾ ਰਾਈਟ ਹੋ ਜਾਂਦਾ, ਉਹਦਾ ਲੈਫਟ ਮੇਰਾ ਲੈਫਟ ਹੋ ਜਾਂਦਾ। ਸੋ ਇੱਦਾਂ ਕਰਕੇ ਆਪਾਂ ਮਸ਼ੀਨ ਟ੍ਰੇਲਰ ਦੇ ਉੱਤੇ ਚਾੜ੍ਹ ਲਈ ਅਤੇ ਮਸ਼ੀਨ ਚਾੜ੍ਹਨ ਤੋਂ ਬਾਅਦ ਪਤਾ ਲੱਗਿਆ ਕਿ ਇਹ ਪੂਰੀ ਨਹੀਂ ਆ ਰਹੀ ਮਸ਼ੀਨ, ਜਮਾਂ ਟ੍ਰੇਲਰ ਦੇ ਨਾਲ ਲੱਗ ਗਈ ਸੀ ਅਗਲੇ ਪਾਸਿਓਂ। ਫਿਰ ਉਹਨੂੰ ਕਿਹਾ ਵੀ ਇਹਨੂੰ ਤਾਂਹ ਲੈ ਕੇ ਆ, ਮੈਂ ਟਾਇਰ ਮੂਵ ਕੀਤਾ ਤਾਂਹ ਤੋਂ, ਫਿਰ ਉਹ ਮਸ਼ੀਨ ਲੈ ਗਿਆ ਉੱਪਰ।
ਫਿਰ ਇਹ ਮਸ਼ੀਨ ਆਪਾਂ ਹੋਰ ਗਾਂਹ ਕਰਵਾਈ ਇਹਦੇ ਤੋਂ, ਫੁੱਲ ਟ੍ਰੇਲਰ ਦੇ ਮਿਡਲ ਐਕਸਲ ਦੇ ਉੱਪਰ ਤੱਕ ਆਪਾਂ ਮਸ਼ੀਨ ਨੂੰ ਲੈ ਗਏ ਹਾਂ, ਜਿਹਦੇ ਨਾਲ ਆਪਣੀ ਮਸ਼ੀਨ ਪੂਰੀ ਆ ਗਈ ਹੈ। ਜਾਂ ਦੇ ਜਾਂ ਦੇ ਜਾਂ ਦੇ ਬੋਰਡ ਨਾ ਭੰਨਦੀ ਮੇਰਾ, ਰੋਕ ਲਾ, ਰੋਕ ਲਿਆ। ਚਲੋ ਜੀ, ਇਹ ਮੈਂ ਇਹਨੂੰ ਕਿਹਾ ਟਾਇਰ ਬਾਹਰ ਆ, ਫਿਰ ਆਪਾਂ ਟਾਇਰ ਇਹਦੇ ਅੰਦਰ ਕਰਵਾਏ ਆ ਵਾਲੇ, ਅਤੇ ਫਿਰ ਆਪਣੀ ਮਸ਼ੀਨ ਐਗਜ਼ੈਕਟ ਚੜ੍ਹ ਗਈ ਪਰਫੈਕਟ। ਆਹ ਲੁੱਕ ਦੇ ਰਹੀ ਆ ਆਪਣੀ ਮਸ਼ੀਨ। ਡਣੇ ਰੱਖਤੇ ਆਪਾਂ ਥੱਲੇ। ਹੁਣ ਆਪਾਂ ਆਪਣਾ ਪਟਾਰਾ ਖੋਲ੍ਹ ਰਹੇ ਹਾਂ, ਚੈਣਾ ਸੰਗਲ ਬੈਂਡਰ, ਕਿਆ ਬਾਤ ਆ ਜੀ। ਸੋ ਆਪਾਂ ਹੁਣ ਲੋਡ ਸਿਕਿਉਰ ਕਰਤਾ ਸਾਰਾ, ਇੱਕ ਬੈਂਡਰ ਇੱਕ ਚੈਨ ਇੱਧਰ ਮਾਰਤੀ ਆ, ਸੇਮ ਪਰਲੇ ਪਾਸੇ ਮਾਰਤੀ ਹੈ, ਅਤੇ ਚੈਨਾਂ ਗੁੱਛੀ ਮੁੱਛੀ ਕਰਕੇ ਬੰਜੀ ਪਾ ਕੇ ਸਿਕਿਉਰ ਕਰਤੀਆਂ। ਇੱਕ ਚੈਨ ਬਲੇਡ ਦੇ ਉੱਤੇ ਮਾਰਤੀ ਹੈ, ਇਹਦੇ ਥੱਲੇ ਆਪਾਂ ਰੱਖਿਆ ਡਣੇਜ, ਉਹ ਗਈ ਚੈਨ ਪਰਲੇ ਪਾਸੇ, ਅਤੇ ਅੱਗੇ ਆਪਾਂ ਡਣੇ ਰੱਖਿਆ ਇੱਕ ਹੋਰ, ਅਤੇ ਉਹ ਗਈ ਚੈਨ ਪਰਲੇ ਪਾਸੇ। ਡਣੇ ਤਾਰ ਕੇ ਬਲੇਡ ਆਪਣਾ ਟ੍ਰੇਲਰ ਨਾਲ ਪਾੜ ਦੇ। ਅਤੇ ਆਹ ਦੇਖੋ ਇਹਦੀ ਟੂਟੀ ਕਿੱਡੀ ਮੋਟੀ ਆ ਦੂਜਿਆਂ ਨਾਲੋਂ। ਅਤੇ ਇੱਕ ਚੈਨ ਇੱਧਰ ਪਾ ਲਈ, ਇੱਕ ਚੈਨ ਉੱਧਰ ਪਾ ਲਈ। ਸੋ ਆਪਾਂ ਸਿਕਿਉਰ ਕਰਤੀਆਂ ਵਾਧੂ ਚੈਨਾਂ, ਟਾਇਰ ਪਿੱਛੇ ਸਿਕਿਉਰ ਕਰਤਾ। ਇਸੇ ਤਰ੍ਹਾਂ ਇੱਧਰੋਂ ਤੁਸੀਂ ਦੇਖ ਸਕਦੇ ਹੋ ਵੀ ਚੈਨ ਆਪਾਂ ਸਿਕਿਉਰ ਕੀਤੀ ਵੀ ਆ, ਉਰਲੇ ਪਾਸੇ ਪਾਈ ਆ ਚੈਨ, ਇੱਕ ਇੱਧਰ ਪਾਤੀ ਆ, ਕੋਈ ਟੁੱਟ ਭੱਜ ਨਹੀਂ ਹੈਗੀ। ਗਲਾਸ ਸ਼ੀਸ਼ਾ ਦੇਖ ਲਿਆ, ਚੰਗੀ ਤਰ੍ਹਾਂ ਬੰਦ ਕਰਤਾ, ਮੀਂਹ ਮੂੰਹ ਦਾ ਪਾਣੀ ਅੰਦਰ ਨਾ ਜਾਵੇ। ਅਤੇ ਹੁਣ ਆਪਣਾ ਲੋਡ ਹੈਗਾ ਜੀ ਪੂਰਾ ਰੈਡੀ, ਟ੍ਰੇਲਰ ਕਰ ਲਿਆ ਆਪਾਂ attach. So let's go to yard. ਕਿਆ ਬਾਤ ਆ, ਕਿੰਨੀਆਂ ਘੈਂਟ ਘੈਂਟ ਮਸ਼ੀਨਾਂ ਨੇ, ਸਾਰੀਆਂ ਮਸ਼ੀਨਾਂ ਮੈਂ ਚੱਕ ਲਾਂ। ਸ਼ਿਪਿੰਗ ਮਸ਼ੀਨ ਦਾ ਪੇਪਰ ਲੈ ਕੇ ਆਪਾਂ ਯਾਰਡ 'ਚੋਂ ਪਏ ਹਾਂ ਚੱਲ। ਚਲੋ ਜੀ, ਜਾਂਦੇ ਜਾਂਦੇ ਇੱਕ ਵੀਡੀਓ ਹੋਰ ਬਣਾਈ, ਟਰਨ ਮਾਰੀ ਅਤੇ ਤੁਹਾਨੂੰ ਪਿੱਛੇ ਟਰੇਲਰ ਦੇ ਮਸ਼ੀਨ ਪਈ ਦਿਖਾਈ। ਜਾਂ ਜਾਣ ਦੇ ਜਾਣ ਦੇ ਟਣਣੋ ਟਣਣੋ। ਸੋ ਆਪਾਂ ਮਸ਼ੀਨ ਚੱਕ ਲਿਆ ਫੁੱਲ, ਆਪਣੀ ਮਸ਼ੀਨ ਸਿਕਿਉਰ ਆ। ਇਹ ਜਾਣੀ ਆ Winnipeg ਟੂ Texas, ਅਗਲੇ ਤਿੰਨ ਦਿਨਾਂ ਰੌਣਕਾਂ ਹੀ ਲੱਗੀਆਂ ਰਹਿਣੀਆਂ। Texas ਤੋਂ ਬੈਕ ਲਈ ਕੁਛ ਨਹੀਂ। ਅਤੇ ਆਪਾਂ ਪਹੁੰਚ ਗਏ ਯਾਰਡ ਦੇ ਵਿੱਚ। ਸੋ ਟ੍ਰੇਲਰ ਕਰਤਾ ਆਪਾਂ ਪਾਰਕ, ਸਾਰਾ ਕੁਛ ਡਨ ਆ। ਅਤੇ ਆਪਣੇ ਆ ਗਏ ਯਾਰ ਦੋਸਤ ਮਿਲਖਾ ਅਤੇ ਕਰਨ ਆਕਾਸ਼। ਡੋਲੇ ਮੁੰਡਾ ਦਿਖਾਉਂਦਾ, ਬੋਡੀ ਬਿਲਡਿੰਗ ਕਰਦਾ। ਆਹ ਮੁੰਡਾ ਯੋਯੋ ਆ, ਯੱਕਾ ਬਣਦਾ ਇਹ। ਸੋ ਆਪਣਾ ਟਰੱਕ ਪਾਰਕ ਅਤੇ ਇੱਧਰ ਇਹ ਆ ਉਹ ਆ ਇਹ ਚੱਕ ਦੇ ਬੱਲੇ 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 ਜਾਂਦੇ ਜਾਂਦੇ।